ਆਵੇ ਪੁਆਇੰਟ 18 ਗੱਟਾ ਬਾਸ਼ਾ 30 ਗੱਟੇ ਬਾਸ਼ੇ ਦੀ ਟੀਮ ਜਿੱਤ ਗਈ ਤਾੜੀ ਮਾਰ ਦਿਓ ਇੱਕ ਵਾਰੀ ਬਹੁਤ ਬੜ ਗਰਜੂਤ ਮਾਲਾ ਨੌਜਵਾਨ ਕਬੱਡੀ ਪਾ ਰਹੇ ਖੇਡ ਮੈਦਾਨ ਦੇ ਵਿੱਚ ਇਹ ਕਮਾਲ ਹੋ ਗਈ ਹੈ ਧੰਨ ਬਾਬਾ ਖੜਕਹੁਸੈਨ ਸ਼ਾਹ ਜੀ ਦੇ ਨਾਂ ਤੇ ਪੂਰੀ ਤਾੜੀ ਮਾਰ ਦਿਓ ਸਾਰੀ ਸੰਗਤ ਦਾ ਬਹੁਤ ਧੰਨਵਾਦ ਹੋਵੇਗਾ ਸਾਰੀ ਸੰਗਤ ਦਾ ਲਓ ਸਾਹਮਣੇ ਦੇਖਦੇ ਹੋ ਤੇਲੇ ਪਾਸੇ ਪਈ ਹੋਈ ਕਬੱਡੀ ਲੱਗਿਆ ਹੋਇਆ ਜੋਰ ਬਹੁਤ ਧੰਨਵਾਦ ਕਰਦੇ ਆਂ ਸਾਰੀ ਸੰਗਤ ਦਾ ਆਹ ਬੱਚੀ ਦੀ ਪਈ ਹੋਈ ਕਬੱਡੀ ਦੇਖੀਏ ਕਬੱਡੀ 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 ਤੇ ਪੁਆਇੰਟ ਆ ਧਾਵੀ ਦਾ ਗੱਲ ਆਓ ਸਾਹਮਣੇ ਚਗਿਆੜਾ ਝੱਲਿਆ ਕਬੱਡੀ ਪਾਉਣ ਲਓ ਦੇਖਾਂਗੇ ਕੌਣ ਟੱਕੂਗਾ ਕੌਣ ਜਿੱਤੂਗਾ ਆਹ ਸਾਹਮਣੇ ਪਈ ਹੋਈ ਕਬੱਡੀ ਖੇਡ ਮੈਦਾਨ ਦੇ ਵਿੱਚ ਲਓ ਸਾਹਮਣੇ ਚਗਿਆੜੇ ਨੂੰ ਲਾਟ ਜੰਬੜਗੀ ਲਾਟ ਤੇ ਚਗਿਆੜਾ ਚਗਿਆੜਾ ਤੇ ਲਾਟ ਤਾੜੀ ਮਾਰੋ ਗੱਭਰੂ ਦੇ ਲਈ ਜਿਹਨੇ ਜੱਫਾ ਲਾਇਆ ਹੈ ਬਹੁਤ ਵਧੀਆ ਪੁਆਇੰਟ ਆਪਣੀ ਟੀਮ ਦੇ ਖਾਤੇ ਵਿੱਚ ਜੋੜ ਦਿੰਦਾ ਹੈ ਚੱਲ ਵੀ ਨੌਜਵਾਨਾਂ ਪਾ ਕਬੱਡੀ ਮਾਲੇ ਦੀ ਫੇਰ ਕਬੱਡੀ ਦੇ ਮਾਲਿਆ ਹੁਣ ਕਸੂਤਾ ਫਸ ਗਿਆ ਹੈ ਔਰ ਮੁਸ਼ਕਲ ਹੈ ਖਿਡਾਰੀ ਦੇ ਵਿੱਚ ਉਹਦੇ ਕੰਨਾਂ ਪੰਪ ਮਾਰ ਲਾਂ ਜੋਰ ਪੰਪ ਮਾਰ ਲਾਂ ਜੋਰ ਮਾਰ ਪੰਪ ਲਾਂ ਜੋਰ ਮਾਰ ਪੰਪ ਲਾਂ ਜੋਰ ਹੀਰਿਆ ਵੇਖੀਏ ਓ ਮੁੰਡੇ ਨੇ ਪੰਪ ਬੜੇ ਮਾਰੇ ਪਰ ਉਧਰ ਪੁੱਠੀ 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 ਭਾਈ ਐ ਇਹ ਆ ਚੱਕ ਇਹ ਆ ਚੱਕ ਤਾੜੀਆਂ ਮਾਰੋ ਤੇਰੇ ਵੀਓ ਕੀ ਨਾਰਾ ਲਿਆ ਜਾਂਫੀ ਦਾ ਬੜੀ ਏ ਦੀਪਕਾ ਵਾਹ ਨਹੀਂ ਰੀਸਾ ਮੁੰਡੇ ਦੀਆਂ ਤੇ ਆਹ ਮੁੰਡੇ ਦਾ ਕੀ ਨਾਰਾ ਲਿਆ ਹੈ ਗਗਨ ਵਾਹ ਲਓ ਗਗਨ ਕਬਡੀ ਪੌਂਦੇ ਲਈ ਵਾਦਾ ਹੋਇਆ ਹੈ ਗੇਪਾ ਵਾਲੇ ਸਾਰੇ ਭਰਾਵਾਂ ਦਾ ਧੰਨਵਾਦ ਹੈ ਰੌਲਾ ਰੱਪਾ ਨਾ ਪਾਓ ਪਲੀਜ਼ ਪਿਆਰ ਦਾ ਸਬੂਤ ਦੇਣਾ ਹੈ ਬਹੁਤ ਧੰਨਵਾਦ ਹੈ ਬਹੁਤ ਵਧੀਆ ਜਿਹੜਾ ਡੇਕਾ ਮੈਚ ਖੇਡਿਆ ਟੀਮ ਨੇ ਬਹੁਤ ਵਧੀਆ ਮੈਚ ਜਿਹੜਾ ਖੇਡਿਆ ਜਾ ਰਿਹਾ ਖੇਡ ਮੈਦਾਨ ਦੇ ਦੇਖਣਯੋਗ ਮੁਕਾਬਲਾ ਤੇ ਵੱਡੇ ਮੈਚ ਦੀਆਂ ਟੀਮਾਂ ਉਹ ਵੀ ਜਿਹੜੀਆਂ ਸਮੇਂ ਸਿਰ ਆ ਜਾਣੀਆਂ ਪੌਂਡੋ ਵੀ ਰੰਦ ਬੰਨਾ ਬਹੁਤ ਧੰਨਵਾਦ ਕਰਦੇ ਸਾਰੇ ਵੀਰਾਂ ਦਾ ਸਾਰੇ ਪ੍ਰਬੰਧਕ ਭਰਾਵਾਂ ਦਾ ਦੇਖਣਯੋਗ ਮੁਕਾਬਲਾ ਹੈ ਲਓ ਸਾਹਮਣੇ ਕਬੱਡੀ ਪੈ ਰਹੀ ਆ ਖੇਡ ਮੈਦਾਨ ਦੇ ਵਿੱਚ ਲਓ ਦੇਖਾਂਗੇ ਕੌਣ ਢੱਕੂ ਤੇ ਕੌਣ ਰੱਖੂ ਆ ਸਿੰਘ ਸਰਦਾਰ ਮੇਰੇ ਮਿੱਤਰੋ ਇਸ ਸਮੇਂ ਢੱਕਣ ਦੀ ਗੱਲ ਕਰਦਾ ਆ ਖੇਡ ਮੈਦਾਨ ਦੇ ਵਿੱਚ ਹਾਂ ਕੱਪੜੇ ਕਿਸ ਨੇ ਲਾਈ ਨਹੀਂ ਦੇ ਕਹਿੰਦਾ ਪਲਵਾਨ ਆ ਸਾਡਾ ਖਾੜਾ ਖਾੜਾ ਗਰਾਊਂਡ ਚ ਸੋਚਾ ਕਰਦੇ ਹੋ ਪੁਲਵਾਨ 20 25 ਆ ਗਏ ਆ ਕੱਪੜੇ ਕਿਸੇ ਨੇ ਨਹੀਂ ਲਾਏ ਦੇ ਕਮੇਟੀ ਕੋਲ ਸਾਰੇ ਆ ਗਏ ਆਪਾਂ ਮੇਰੀ ਬੇਰਤੀਆ ਗਰਾਊਂਡ ਦੇ ਵਿੱਚ ਬੜਾ ਮੋਟਾ ਆਈਏ ਅੱਧੀ ਗੁਸਤੀ ਕਰਨੀ ਤਾਂ ਬਹੁਤ ਧੰਨਵਾਦ ਹੋਵੇਗਾ ਕਿਉਂਕਿ ਪਤਾ ਲੱਗੇ ਪਹਿਲਵਾਨੀ ਫਕੀਰੀ ਕਹੇ ਸੱਚ ਸਿਆਣਿਆਂ ਨੇ ਪਹਿਲਵਾਨ ਸਾਥ ਵਿੱਚ ਦਾ ਫਰਕ ਕਾਈ ਲੁਕੋ ਸਾਥ ਤੜਕੇ ਉੱਠ ਕੇ ਕਰੇ ਪਾਤ ਪੂਜਾ ਤੇ ਪਹਿਲਵਾਨ ਨੇ ਦੌੜ ਲਗਾਈ ਲੁਕੋ ਸਾਥ ਸ਼ਾਮਾਂ ਨੂੰ ਨਿਤੜੇ ਰਾਸ ਪੜਦਾ ਤੇ ਪਹਿਲਵਾਨ ਦੇ ਅਖਾੜੇ ਵਿੱਚ ਤਾਂ ਵਧਮਾਈ ਲੁਕੋ ਦੋਨੇ ਖਾਂਦੇ ਨੇ ਮਾਰ ਲਗੋਟਿਆਂ ਤੋਂ ਜਿਹੜਾ ਬਚ ਗਿਆ ਉਹਦੀ ਚੜ੍ਹਾਈ ਲੋਕੋ ਬਿੱਟੂ ਮੂਸਿਆਂ ਦਾ ਕਬੱਡੀ ਨੂੰ ਕਰੇ ਸਾਈ ਦਾ ਮਾਂ ਖੇਡ ਪੰਜਾਬੀਆਂ ਦੀ ਜਾਈ ਲੋਕੋ ਮਾਂ ਖੇਡ ਪੰਜਾਬੀਆਂ ਦੀ ਜਾਈ ਲੋਕੋ ਇਹ ਪੰਜਾਬੀਆਂ ਦੀ ਮਾਂ ਖੇਡ ਕਬੱਡੀ ਹੈ ਕਬੱਡੀ ਦੇ ਮਹਾਰਥੀ ਯੋਧੇ ਕਬੱਡੀ ਦੇ ਮਹਾਨ ਖਿਡਾਰੀਆਂ ਦਾ ਧੰਨਵਾਦ ਭਾਈ ਕਰਨੈਲ ਸਿੰਘ ਜੀ ਦਾ ਧੰਨਵਾਦ ਸੁੱਖਾ ਖੱਠੀਆਂ ਵਾਲਾ ਸਾਡਾ ਬਿਰਹੀਰਾ ਤੇ ਨਾਲ ਸਾਬ ਗੱਟੇ ਵਾਲਾ ਆਪਣੇ ਸਮੇਂ ਦੀ ਕਬੱਡੀ ਖੇਡੀ ਤੇ ਮੰਗੇ ਮਰuti ਵਰਗੇ ਸਾਰੇ ਭਰਾਵਾਂ ਦਾ ਧੰਨਵਾਦ ਹੈ ਲਓ ਸਾਹਮਣੇ ਕਬੱਡੀ ਪੈਂਦੇ ਖੇਡ ਮੈਦਾਨ ਦੇ ਵਿੱਚ ਸੋਹਣਾ ਮੈਚ ਖੇੜਿਆ ਜਾ ਰਿਹਾ ਹੈ ਔਰ ਦੇਖਣਯੋਗ ਮੁਕਾਬਲਾ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਚੱਲ ਵੀ ਨੌਜਵਾਨਾਂ ਦਾ ਪਾ ਕਬੱਡੀ ਚੰਦਰ ਸਿੰਘ ਸਾਹਿਬ ਕੁਰਸੀਆਂ ਦੇ ਬੈਠਿਆ ਨਹੀਂ ਸਰਨਾ ਬਹੁਤ ਧੰਨਵਾਦ ਕਰਦੇ ਆ ਮੇਰੇ ਕੋਲ ਅੱਜ ਬਰੀ ਬਹੁਤ ਧੰਨਵਾਦ ਹੋਵੇਗਾ ਚੰਦਰ ਲਓ ਸਾਹਮਣੇ ਦੇਖਦੇ ਇੱਧਰੇ ਪਾਸੇ ਫੇਰ ਜਫਾ ਲੱਗਦਾ ਖੇਡ ਮੈਦਾਨ ਦੇ ਵਿੱਚ ਉਹ ਨੌਜਵਾਨਾਂ ਨੇ ਰਿਸਾਂ ਬਹੁਤ ਵਧੀਆ ਐਠੇ ਰੱਖਾ ਐਠੇ ਤੇਰੇ ਨਾਂ ਤੇਰੇ ਸੱਬ ਬਣਾਉਂਦੇ ਐ ਖੇੜਿਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਵਧੀਆ ਪਲੇਅਰ ਬਣ ਗਏ ਤਾਂ ਹੀ ਆਪਾਂ ਕਹਿੰਦੇ ਵੀ ਛੋਟਾ ਮੈਚ ਜਰੂਰ ਕਰਾਇਆ ਕਰੀਏ ਬਹੁਤ ਧੰਨਵਾਦ ਆ ਸਾਰੇ ਵੀਰਾਂ ਦਾ ਹਾਂ ਜੇ ਗਰਾਊਂਡ ਕਲੀਅਰ ਰੱਖਣਾ ਗਰਾਊਂਡ ਦੇ ਬਾਅਦ ਉਹ ਆਪਾਂ ਜਾਦੇ ਵੀਰਾਂ ਨੇ ਰੱਸ਼ ਨਹੀਂ ਕਰਦੇ ਬਹੁਤ ਧੰਨਵਾਦ ਹੋਵੇਗਾ ਬਹੁਤ ਧੰਨਵਾਦ ਕਰਦੇ ਸਾਰੇ ਵੀਰਾਂ ਦਾ ਪ੍ਰਬੰਧਕ ਭਰਾਵਾਂ ਦਾ ਤੇ ਸਾਡੇ ਮੰਨਾ ਵੀਰ ਹਾਂ ਵਿਸ਼ੇਸ਼ ਸਨਮਾਨ ਵੱਡੇ ਕੱਪ ਨਾਲ ਅੱਜ ਕੀਤਾ ਜਾਣਾ ਮੰਨੇ ਭੁੱਲਰ ਦਾ ਦੁਨੀਆ ਦੇ ਟੌਪ ਦੇ ਖਿਡਾਰੀਆਂ ਦੇ ਵਿੱਚ ਨਾਮ ਹੈ ਔਰ ਦੇਖਾਂਗੇ ਵੀ ਅੱਜ ਵੱਡਾ ਮਾਨ ਸਨਮਾਨ ਹੁਣਾ ਮੰਨੇ ਭੁੱਲਰ ਦਾ ਤੇ ਸਾਡਾ ਵੀਰ ਭਿੰਦਾ ਵੀ ਆ ਗਿਆ ਬਹੁਤ ਧੰਨਵਾਦ ਕਰਦੇ ਆ ਸਾਡੀ ਪਹਿਲਾਂ ਵਾਲੀ ਟੀਮ ਦਾ ਡਰਾਈਵਰ ਵੀ ਹੁੰਦਾ ਸੀ ਕਿ ਕਬੱਡੀ ਦਾ ਵੀ ਆਸ਼ਕ ਬਹੁਤ ਧੰਨਵਾਦ ਕਰਦੇ ਭਵਿੰਦਰ ਢਿੰਡਾ ਸਾਡਾ ਵੀਰ ਵੀ ਪੁੱਜਿਆ ਤੇ ਉਧਰਲੇ ਪਾਸੇ ਬੱਬੂ ਭੁੱਲਰ ਸਾਹਿਬ ਦਾ ਧੰਨਵਾਦ ਜੋ ਲੇਖਾ ਜੋਖਾ ਕਰ ਰਹੀ ਨੇ ਬਹੁਤ ਧੰਨਵਾਦ ਹੈ ਸਾਡੇ ਸਾਰੇ ਸਤਕਾਰਯੋਗ ਵੀਰਾਂ ਦਾ ਧੰਨਵਾਦ ਲਓ ਮੁਕਲੇ ਪਾਸੇ ਮਾਲਾ ਫੇਰ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ ਲਓ ਮਾਲੇ ਦੀ ਇਸ ਸਮੇਂ ਕਬੱਡੀ ਪੈਂਦੀ ਆ ਖੇਡ ਮੈਦਾਨ ਦੇ ਵਿੱਚ ਲਓ ਸਾਹਮਣੇ ਦੇਖੀਏ ਲੱਗਦਾ ਹੋਇਆ ਜੱਫਾ ਬਹੁਤ ਸੋਨਾ ਮੁਕਾਬਲਾ ਖੇਡਿਆ ਜਾ ਰਿਹਾ ਹੈ ਕਿਹੜੇ ਮਾਦਾਂ ਦੇ ਵਿੱਚ ਪੁਆਇੰਟ ਜਿਹੜਾ ਧਾਵੀ ਦੇ ਖਾਤੇ ਵਿੱਚ ਜੁੜ ਗਿਆ ਹੈ ਚੱਲ ਵੀ ਨੌਜਵਾਨਾਂ ਪਾ ਫੇਰ ਕਬੱਡੀ ਹਵਾਈ ਦੀਆਂ ਨੇ ਥਾਪੀਆਂ ਪੈਂਦੇ ਨੇ ਭੰਗੜੇ ਚੱਲ ਵੀ ਨੌਜਵਾਨਾਂ ਪਾ ਕਬੱਡੀ ਬਹੁਤ ਸੋਨਾ ਮੈਚ ਜਿਹੜਾ ਖੇਡਿਆ ਜਾ ਰਿਹਾ ਦੋਨਾਂ ਟੀਮਾਂ ਦੇ ਦਰਮਿਆਨ ਇਧਰਲੇ ਪਾਸੇ ਪਈ ਹੋਈ ਕਬੱਡੀ ਫੇਰ ਦੇਖਦੇ ਆ ਆਹ ਸਾਹਮਣੇ ਮੁਕਾਬਲਾ ਬੜਾ ਸਖਤ ਹੋ ਗਿਆ ਆਹ ਲੱਗਦਾ ਹੋਇਆ ਜੱਫਾ ਮੇਰੇ ਨਾਲ ਹਸਤਾਣਾ ਲਓ ਨੌਜਵਾਨ ਗੱਭਰੂ ਐਵੇਂ ਡੱਕਣ ਦੀ ਗੱਲ ਕਰ ਗਿਆ ਲਓ ਦੇਖਦੇ ਵੀ ਇਧਰ ਹੀਰਾ ਠੱਠੀਆਂ ਵਾਲਾ ਦੱਸਦਾ ਵੀ ਪੁਆਇੰਟ ਜੱਫੀ ਦਾ ਹੈ ਚੱਲ ਵੀ ਨੌਜਵਾਨਾਂ ਪਾਕ ਕਬੱਡੀ ਖੇਡ ਮੈਦਾਨ ਦੇ ਵਿੱਚ ਲਓ ਸਾਹਮਣੇ ਦੇਖਦੇ ਉਧਰਲੇ ਪਾਸੇ ਨੌਜਵਾਨ ਫੇਰ ਕਬੱਡੀ ਗगनਬੋਣ ਦੇ ਲਈ ਵਧਦਾ ਹੋਇਆ ਹੈ ਇਹ ਗਗੰਦਈ ਪਈ ਹੈ ਕਬੱਡੀ ਚਾਰ ਜਹਾਜ਼ਿਆਂ ਦੀ ਘੁੰਮਦੀ ਹੋਈ ਚੈਨ ਮੇਰੇ ਮਿੱਤਰੋ ਲਓ ਸਾਹਮਣੇ ਦੇਖਦੇ ਪੁਆਇੰਟ ਧਾਵੀ ਦੇ ਖਾਤੇ ਵਿੱਚ ਜੁੜਦਾ ਹੋਇਆ ਹੈ ਸਾਡੇ ਇਸ ਇਲਾਕੇ ਦੇ ਵਿੱਚ ਬਾਦ ਵਧੀਆ ਜਿਹੜੇ ਸ਼ੋਅ ਮੈਚ ਕਰਵਾਏ ਜਾਂਦੇ ਆ ਸਾਰੇ ਪ੍ਰਬੰਧਕ ਕਮੇਟੀਆਂ ਦਾ ਧੰਨਵਾਦ ਆਲੇ ਸਾਰੇ ਵੀਰ ਆਏ ਹੋਏ ਆ ਉਹਨਾਂ ਦਾ ਵੀ ਅੱਪਾ ਧੰਨਵਾਦ ਕਰਦੇ ਆ ਬਾਦ ਵਧੀਆ ਮੈਚ ਖੇਡਿਆ ਜਾ ਰਿਹਾ ਛੋਟਾ ਮੈਚ ਉਸ ਤੋਂ ਬਾਅਦ ਵੱਡੇ ਮੈਚ ਦੀਆਂ ਟੀਮਾਂ ਤਿਆਰੀ ਕਰ ਲੈਣ ਤਾ ਜੋ ਇਧਰਲੇ ਪਾਸੇ ਦੇਖਿਓ ਮੈਚ ਤੋਂ ਬਾਅਦ ਵੱਡਾ ਮੈਚ ਉਹ ਵੀ ਖੇਡਿਆ ਜਾਣਾ ਦੁਨੀਆ ਦੇ ਵੱਡੇ ਮੱਲ ਅੱਜ ਗੋਠਿਆਂ-ਗੋਠਿਆਂ ਜਿਹਦੇ ਗੱਭਰੂ ਗਰਾਊਂਡ 'ਤੇ ਆਉਣੇ ਐ ਭਾਈ ਜਾਦੇ ਬੱਚੇ ਨਾਮਨ ਗਰਾਊਂਡ 'ਚ ਬਹੁਤ ਧੰਨਵਾਦ ਸਾਈਡ 'ਤੇ ਰਗੇ ਬੱਚੇ ਜਾਦੇ ਗਰਾਊਂਡ 'ਚ ਨਾ ਆਣ ਸਾਈਡ 'ਤੇ ਜੋ ਮੀਰ ਬਣ ਕੇ ਬੱਚਿਓ ਵੱਟਦੇ ਬਹਿ ਜਾ ਕੋਈ ਗੱਲ ਨਹੀਂ ਸਾਰੇ ਬੈਠੋ ਬਾਦ ਜਗਾ ਆਪਣੇ ਕੋਲ ਸਾਰੇ ਵੀਰਾਂ ਦਾ ਬਹੁਤ ਧੰਨਵਾਦ ਕਰਦੇ ਸਤਿਕਾਰਯੋਗ ਸਾਰੇ ਪ੍ਰਬੰਧਕ ਵੀਰਾਂ ਦਾ ਧੰਨਵਾਦ ਹੈ ਲਓ ਦੇਖਾਂਗੇ ਇਧਰਲੇ ਪਾਸੇ ਪਾ ਨੌਜਵਾਨਾ ਕਬੱਡੀ ਖੇਡ ਮੈਦਾਨ ਦੇ ਵਿੱਚ ਲਓ ਦੇਖਦੇ ਪਈ ਹੋਈ ਕਬੱਡੀ ਕਿ ਬੋਰੀਆਂ ਨਚੋੜੀਆਂ ਦੇ ਰਸੇ ਬੜੇ ਚੜਿਆ ਕਾੜਨੀ ਜੋ ਦੁੱਧ ਪੀਤਾ ਮਲਾਈ ਸਣੇ ਕੜੇ ਕਾਣ ਜਾਊ ਭੱਜ ਕਾਣ ਜਾਊ ਖੜਿਆ ਲੱਖ ਲੱਖ ਦੀ ਕਬੱਡੀ ਅੱਜ ਪਾਉਣਗੇ ਕੱਲੇ ਕੱਲੇ ਮਿੱਤਰੋ ਜਫਾ ਜਿਹੜੇ ਜਿਹੜੇ ਜਾਫੀ ਨੇ ਲਾਤਾ ਹੋ ਜਾਣੇ ਬੱਲੇ ਬੱਲੇ ਮਿੱਤਰੋ ਲਓ ਪੁਆਇੰਟ ਮਾਲ ਨੇ ਆਪਣੀ ਟੀਮ ਦੇ ਖਾਤੇ ਵਿੱਚ ਜੋੜਤਾ ਲਓ ਇਧਰ ਦੇ ਪਾਸੇ ਫੇਰ ਪਹੁੰਚੀ ਹੋਈ ਕਬੱਡੀ ਆ ਖੇਡ ਗਰਾਊਂਡ ਦੇ ਵਿੱਚ ਸਾਹਮਣੇ ਗगन ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ ਇਧਰ ਗगन ਦੀ ਕਬੱਡੀ ਦੇਖੀਏ ਪੁਆਇੰਟ ਧਾਵੀ ਦੇ ਖਾਤੇ ਵਿੱਚ ਜੁੜਦਾ ਹੋਇਆ ਹੈ ਚੱਲ ਵੀ ਨੌਜਵਾਨਾਂ ਗੱਭਰੂਆਂ ਪਾ ਫੇਰ ਕਬੱਡੀ ਖੇਡ ਮਾਦ ਵਿੱਚ ਆਓ ਸਾਹਮਣੇ ਦੇਖੀਏ ਨੌਜਵਾਨ ਬੋਲ ਮੰਡੋਲ ਜਿਆ ਸਮੇਂ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ ਬਹੁਤ ਵਧੀਆ ਸ਼ਾਨਦਾਰ ਮੈਚ ਤੇ ਪੁਆਇੰਟ ਧਾਵੀ ਦੇ ਖਾਤੇ ਵਿੱਚ ਜੁੜਦਾ ਹੈ ਨਹੀਂ ਨਹੀਂ ਕੋਈ ਗੱਲ ਮੈਂ ਵੈਸੇ ਲੰਦੇ ਚੱਪਾ ਪਾ ਕਬੱਡੀ

ਚੱਲ ਭਾਈ ਚੱਲ ਉਹ ਵੱਡੇ ਮੈਦੀਆ ਟੀਮਾਂ ਵੀ ਹਾਂ ਸਾਬੇ ਵੀਰ ਲਾਦੇ ਫੁਰ ਕੋਈ ਗੱਲ ਨਹੀਂ ਹੁਣ ਖਾੜਾ ਵੱਜ ਗਿਆ ਫੇਰਾ ਮੈਚ ਤਨ ਪਤਾ ਵੀ ਥੋੜਾ ਰਹਿ ਗਿਆ ਮੜ ਕੇ ਉਖਾ ਹੋ ਜਾਂਦਾ ਹੈ ਅਖਾੜਾ ਆਪਾਂ ਟੁੱਟਣ ਨਹੀਂ ਦੇਣਾ ਖਾੜਾ ਬੰਨਣਾ ਹੈ ਵਾਹ ਹੋ ਮੇਰੀ ਸਾਧਰਗਿਆ ਹੋ ਬੱਲੇ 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 ਪੁਆਇੰਟ ਯਾਫੀਆਂ ਦਾ ਇਧਰ ਦੇ ਪਾਸੇ ਟੀਮ ਕਿਹੜੀ ਖੇਡਦੀ ਪੁੱਛੀਏ ਵੀਰਾਂ ਨੂੰ ਇਧਰ ਟੀਮ ਕਿਹੜੀ ਹੈ ਰਣਜੀਤ ਨੇ ਜਫਾ ਲਾਇਆ ਭਿੰਦੇ ਦਾ ਬੇਟਾ ਬਹੁਤ ਧੰਨਵਾਦ ਲਓ ਇੱਕ ਪਾਸੇ ਗੱਟੇ ਬਾਛੇ ਦੀ ਟੀਮ ਹੈ ਦੂਜੇ ਪਾਸੇ ਰਾਣਾ ਸਬਰਾ ਮਾਮਲਾਵਨਾ ਦੀ ਟੀਮ ਹੈ ਹਾਂ ਪਹਿਲਵਾਨਾਂ ਨੇ ਕੁਸ਼ਤੀ ਕਰ ਲਈ ਐ ਮੈਂਡੇ ਮਾਰਿਆ ਪਤੰਦਰੋ ਵਾਹ ਤੁਹਾਡੇ ਨਿਹਰਿਸਾਂ ਹਾਂ ਧੂਈ ਲੱਗੀ ਐ ਧੀ ਧੂਈ ਲਵਾਦੀ ਆ ਜਿਹੜਾ ਆਇਆ ਫਰੋਈਪੁਰਾ ਲਾਜ ਘੋੜਾ ਹਾਂ ਘੋੜੇ ਵੀ ਜਿਹੜਾ ਐ ਸਮੇਂ ਕੁਸ਼ਤੀ ਲੜੀਦਾ ਵੀ ਧੰਨਵਾਦ ਹੈ ਗੇੜਾ ਲਾ ਲਓ ਸੰਗਤ ਦੇ ਵਿੱਚ ਧੰਨਵਾਦ ਹੋਵੇਗਾ ਬਹੁਤ ਵਧੀਆ ਜਿਹੜਾ ਮੈਚ ਇਸ ਸਮੇਂ ਬੱਚਿਆਂ ਦਾ ਖੇਡਿਆ ਜਾ ਰਿਹਾ ਹੈ ਚੱਲ ਵੀ ਨਾਜਵਾਨਾਂ ਪਾ ਕਬੱਡੀ ਲਓ ਸਾਹਮਣੇ ਦੇਖਦੇ ਇਧਰਲੇ ਪਾਸੇ ਪਈਦੀ ਹੈ ਕਬੱਡੀ ਐ ਆ ਛੋੜੇ ਛੋੜੇ ਬੱਚੇ ਖੇਡ ਗਰਾਊਂਡ ਦੇ ਵਿੱਚ ਐ ਗਰਾਮੀ ਲੜਦਾ ਨਹੀਂ ਬੋਲਣਾ ਨਹੀਂ ਆ ਥਾਪੀਆਂ ਚਾਰ ਪਲਾ ਹੋਰ ਮਾਰ ਲੈ ਕੋਈ ਨਹੀਂ ਅਗਲੀ ਵਾਰ ਫੇਰ ਸਹੀ ਚੱਲ ਵੀ ਨੌਜਵਾਨਾਂ ਪਾਕ ਕਬੱਡੀ ਲਓ ਸਾਹਮਣੇ ਮਾਲਾ ਫੇਰ ਕਬੱਡੀ ਪਾਉਣ ਦੇ ਲਈ ਵਧਿਆ ਹੈ ਇਸ ਸਮੇਂ ਮਾਲੇ ਦੀ ਪਈ ਹੋਈ ਕਬੱਡੀ ਖੇਡ ਮੈਦਾਨ ਦੇ ਵਿੱਚ ਦੇਖਣਯੋਗ ਮੁਕਾਬਲਾ ਖੇਡ ਗਰਾਊਂਡ ਦੇ ਵਿੱਚ ਆਓ ਸਾਹਮਣੇ ਦੇਖੀਏ ਲਓ ਫੇਰ ਮੋਟਿਆ ਪੰਡਾ ਤੋਂ ਵਜਦੀ ਹੋਈ ਖੇਚ ਲੱਗਿਆ ਹੋਇਆ ਛੋਰ ਦੀਪਨ ਵਾਹ ਨਈ ਰਿਸਾਨਾ ਜਵਾਨ ਗੱਬਰੂਦਿਆਂ ਆਓ ਸਾਹਮਣੇ ਮਾਲੇ ਨੂੰ ਦੀਪਨ ਨੇ ਜਫਾ ਲਾ ਦਿੱਤਾ ਹੈ ਆਹ ਖੇਡ ਗਰਾਊਂਡ ਦੇ ਵਿੱਚ ਤਾੜੀਆਂ ਮਾਰ ਗਏ ਇੰਗਲੈਂਡ ਦੀ ਧਰਤੀ ਦੇ ਤਗੜਾ ਖੇਡਿਆ ਰਾਣਾ ਢੰਡਾ ਵਾਲਾ ਪ੍ਰਵੇਸ਼ ਕਰ ਗਿਆ ਤੇ ਲਾਹੋਂ ਸਾਹਮਣੇ ਦੇਖਦੇ ਦੁਨੀਆ ਦੇ ਸੁਪਰਸਟਾਰ ਜਿਹੜੇ ਪੁੱਜ ਰਹੇ ਐ ਸਾਰੇ ਪਲੇਅਰਾਂ ਦਾ ਬਹੁਤ ਧੰਨਵਾਦ ਕਰਾਂਗੇ ਮੰਗਾ ਮਰুতি ਲੈ ਕੇ ਆਇਆ ਕਹਿੰਦਾ ਜੇ ਕੋਠਿਆਂ ਕੋਠਿਆਂ ਜੱਡੇ ਲੈ ਕੇ ਆਇਆ ਤੇ ਗਰਾਊਂਡ 'ਚ ਪਤਾ ਲੱਗਣਾ ਜਦੋਂ ਪੜਾਕੇ ਪੈਣਗੇ ਬਹੁਤ ਵੱਡਾ ਧੰਨਵਾਦ ਰਾਣੇ ਵੀਰ ਆਹ ਛੋਟਾ ਮੈਚ ਤੇ ਆਪਾਂ ਤੇਰੀ ਗੱਲ ਪਹਿਲ ਦੇ ਆਧਾਰ ਤੇ ਰੱਖ ਦੁੱਤੀ ਦੱਸ ਦੋ ਤਾਂ ਪ੍ਰਬੰਧਕ ਕਮੇਟੀਆਂ ਨੂੰ ਜਿੱਥੇ ਵੱਡਾ ਮੈਚ ਕਰਾਉਣੇ ਐ ਛੋਟਾ ਮੈਚ ਵੀ ਜਰੂਰ ਕਰਾਇਆ ਕਰੋ ਤਾਂ ਜੋ ਜਾਗ ਲਗੇ ਕਬੱਡੀ ਦੀ ਕੋਈ ਨਹੀਂ ਕੋਈ ਫਿਰ ਕੀ ਹੋ ਗਿਆ ਪਾਣੀ ਵੀ ਥੋੜਾ ਵੀ ਹੈ ਲਓ ਮਨਜਿੰਦਰ ਬਗਿਹੜੀ ਵਾਲਾ ਵੀ ਗਰਾਊਂਡ ਦੇ ਵਿੱਚ ਆਇਆ ਹੈ ਇੱਕ ਵਾਰ ਮਨਜਿੰਦਰ ਬਗਿਹੜੀ ਵਾਲੇ ਦੇ ਨਗਰ ਦੇ ਵਿੱਚ ਵੀ ਆਪਾਂ ਮੈਚ ਬੋਲੇ ਆ ਬਹੁਤ ਧੰਨਵਾਦ ਹੈ ਸਰਾਏ ਮੰਤਖਾਂ ਦਾ ਇਲਾਕਾ ਬਾਬਾ ਮੁੰਡਾ ਸਾਹਿਬ ਜੀ ਦੀ ਧਰਤੀ ਹੈ ਦੇਖੋ ਨੌਜਵਾਨ ਪੁੱਜ ਗਏ ਆ ਰਾਣਾ ਢੰਡ ਕੋ ਹਸੇਲ ਵਾਲਾ ਪੁੱਜਿਆ ਖਾਸੇ ਦੇ ਕੋਲੋਂ ਪੁੱਜੇ ਬਾਬਾ ਮੁੰਡਾ ਸਾਹਿਬ ਦੀ ਬੁੱਕਲ ਦੇ ਵਿੱਚੋਂ ਆਏ ਆ ਬਹੁਤ ਵੱਡਾ ਧੰਨਵਾਦ ਜਿਵੇਂ ਜਿਵੇਂ ਪਲੇਅਰ ਗਰਾਮ ਚਾਰੇ ਬੱਡੀ ਵੀ ਨਾਂ ਦੇ ਵਿੱਚ ਆਇਆ ਵਾਹ ਨਹੀਂ ਰੀਸਾ ਨੌਜਵਾਨ ਗੱਬਰੂਆਂ ਦੀ ਆ ਬਹੁਤ ਬਚ ਜਿਹੜਾ ਮੈਚ ਖੇਡਿਆ ਜਾਣਾ ਖੇਡ ਗਰਾਊਂਡ ਦੇ ਵਿੱਚ ਲਓ ਮਨਜੋਤ ਮੱਲਾ ਇਸ ਸਮੇਂ ਕਬੱਡੀ ਪਾ ਰਿਹਾ ਖੇਡ ਮੈਦਾਨ ਦੇ ਵਿੱਚ ਮਨਜੋਤ ਮੱਲਾ ਪਹੜੂ ਵੇ ਕੇ ਵਾਪਸ ਆ ਗਿਆ ਹੈ ਚੱਲ ਵੀ ਨੌਜਵਾਨਾਂ ਗਰੂ ਦਾ ਪਾਕ ਕਬੱਡੀ ਲਓ ਖੇਡ ਮੈਦਾਨ ਦੇ ਵਿੱਚ ਦੇਖੀਏ ਗगन ਫਿਰ ਕਬੱਡੀ ਪਾ ਰਿਹਾ ਹੈ ਦੇਖਣਯੋਗ ਮੁਕਾਬਲਾ ਹੋਵੇਗਾ ਇਹ ਖੇਡਨ ਜੋਰਾ ਨਾਲ ਕਬੱਡੀ ਪੁੱਤ ਸਰਦਾਰਾਂ ਦੇ ਖੇਡਨ ਜੋਰਾ ਨਾਲ ਕਬੱਡੀ ਪੁੱਤ ਸਰਦਾਰਾਂ ਦੇ ਲਓ ਸੋਹਣੀ ਖੇਡ ਖੇਡੀ ਜਾ ਰਹੀ ਹੈ ਉਧਰਲੇ ਪਾਸੇ ਲੱਗਦਾ ਹੋਇਆ ਜਫਾ લાਲਾ ਆ ਗਿਆ ਢੰડા ਵਾਲਾ ਖੇਡ ਗਰਾਊਂਡ ਦੇ ਵਿੱਚ ਲਾਲੇ ਨੇ ਉੱਤੇ ਬੱਗੇ ਪਿੰਪਲ ਦੀ ਧਰਤੀ ਤੇ ਵੀ ਸਿਰਾ ਕਰਾਇਆ ਹੈ ਲਓ ਇਧਰ ਸਭਨ ਮਾਲੇ ਨੇ ਕਿ ਹਫਲਾ ਆਇਆ ਤੇ ਇਧਰ ਦੇ ਪਾਸੇ ਫੇਰ ਮਾਲਾ ਆਹ ਮਾਲਾ ਵਾ ਨੌਜਵਾਨਾਂ ਨਹੀਂ ਦੇਖਦਾ ਚੱਲ ਵੀ ਗਬਰੂਆਂ ਪਾਕ ਕਬੱਡੀ ਲਓ ਸਾਹਮਣੇ ਫੇਰ ਕਬੱਡੀ ਪੈਂਦੀ ਹੈ ਹਲਕਾ ਜਿਹਾ ਟੱਚ ਪੁਆਇੰਟ ਧਾਵੀ ਦਾ ਰਹਿੰਦੇ ਪਲੇਅਰ ਵੱਡੇ ਮੈਚ ਦੀਆਂ ਟੀਮਾਂ ਦੇ ਗਰਾਊਂਡ ਦੇ ਵਿੱਚ ਆ ਜਾਣ ਬਹੁਤ ਧੰਨਵਾਦ ਹੋਵੇਗਾ ਸਮੇਂ ਸਿਰ ਆਪਾਂ ਜਿਹੜਾ ਮੈਚ ਕਰਵਾਉਣਾ ਹੈ ਬਹੁਤ ਧੰਨਵਾਦ ਹੋਵੇਗਾ ਆਓ ਸਾਹਮਣੇ ਦੇਖਦੇ ਇੱਧਰਲੇ ਪਾਸੇ ਫੇਰ ਡੱਕਣ ਦੀ ਗੱਲ ਰੱਖਣ ਦੀ ਗੱਲ ਸਖਤ ਕੋਟ ਹੈ ਉਹ ਦੇਖਦੇ ਭਾਇਆ ਰੋਮਣੀ ਦਾਲਾ ਸਾਊਂਡ ਵਾਲਿਆ ਬਹੁਤ ਧੰਨਵਾਦ ਬੜੀ ਪਿਆਰੀ ਸਾਊਂਡ ਹੈ ਸਾਡੇ ਇਸ ਇਲਾਕੇ ਦੀ ਮੰਦੀ ਪਰ ਮੰਦੀ ਸਾਊਂਡ ਹੈ ਦੇ ਬਾਈ ਨੂੰ ਪਤਾ ਸਾਊਂਡ ਦੇ ਮਾਲਕ ਵੀ ਕੋਲ ਖੜੇ ਐ ਬਹੁਤ ਧੰਨਵਾਦ ਇਹਨਾਂ ਵੀਰਾਂ ਦਾ ਜਿੱਥੇ-ਜਿੱਥੇ ਜਾਈਏ ਬੋਲਰ ਦਾ ਇੱਕ ਮਾਣ ਇੱਕ ਵੱਡਾ ਨਾਂ ਇੱਕ ਵੱਡਾ ਰੁਤਬਾ ਹੁੰਦਾ ਜਿਹੜੀ ਸਾਊਂਡ ਦਾ ਨਾਂ ਹੁੰਦਾ ਹੈ ਉਹ ਇਲਾਕੇ ਦੇ ਵਿੱਚ ਪਤਾ ਹੁੰਦਾ ਹੈ ਜਿਹੜੇ ਪਲੇਅਰ ਦਾ ਨਾਂ ਹੁੰਦਾ ਇਲਾਕੇ ਦੇ ਵਿੱਚ ਪਤਾ ਹੁੰਦਾ ਮੈਂ ਬਹੁਤ ਧੰਨਵਾਦ ਕਰਦਾ ਸਤਿਕਾਰ ਕਰਦਾ ਬੜੀ ਪਿਆਰੀ ਸਾਊਂਡ ਲੱਗੀ ਹੋਈ ਹੈ ਆਓ ਸਾਹਮਣੇ ਖੇਡ ਮਾਦਾਤ ਵੀ ਦੇਖੀਏ ਲੱਗਦਾ ਹੋਇਆ ਜਿਹਾ ਹੈ ਖੇਡ ਮੈਦਾਨ ਦੇ ਸੋਨਾ ਜਫਾ ਲੱਗਿਆ ਬਹੁਤ ਵਧੀਆ ਬਿੰਦੀ ਹੈ ਹਣ ਰਹਿੰਦੇ ਪਲੇਅਰ ਵੀ ਜਿਹੜੇ ਗਰਾਉਂਡਾਂ ਵਿੱਚ ਆ ਰਹੇ ਹਨ ਰਣਜੀਤ ਨੇ ਉਧਰ ਜਫਾ ਲਾਇਆ ਖੇਡ ਮੈਦਾਨ ਦੇ ਵਿੱਚ ਭਿੰਦੇ ਕੋਚ ਦਾ ਬੇਟਾ ਮੇਰੇ ਮਿੱਤਰੋ ਭਿੰਦੇ ਨੇ ਲੰਬਾ ਸਮਾਂ ਸਾਡੇ ਵੀਰ ਸੇਵਕ ਕਾਲੇ ਕੇ ਹੁਣੀ ਪੱਗੇ ਵਰਗੇ ਉਹਨਾਂ ਨੇ ਬਹੁਤ ਸਮਾਂ ਗੁਜ਼ਾਰਿਆ ਕਬੱਡੀ ਦੇ ਵਿੱਚ ਵੱਡਾ ਧੰਨਵਾਦ ਕਰਦੇ ਹਾਂ ਭਰਾਵਾਂ ਦਾ ਨਾਲ ਪਿਆਰ ਪਰ ਉਧਰਲੇ ਪਾਸੇ ਸਾਰਾ ਡੱਬੜ ਫੇਰ ਪੈ ਗਿਆ ਹੈ ਉਹ ਜੇ ਥਾਪੀਆਂ ਬਾਦਲਾਂ ਕੀਤੀਆਂ ਦਾ ਤੁਹਾਨੂੰ ਸੁਪਨੇ ਚ ਆਊ ਰਾਤ ਨੂੰ ਰਣਜੀਤ ਮਨ ਜਿ ਧਾਰ ਲਾ ਜੱਪਾ ਹੁਣ ਲਾਉਣਾ ਪੈਣਾ ਤੈਨੂੰ ਨਹੀਂ ਰਾਤ ਨੂੰ ਤੁਹਾਡੇ ਸੁਪਨੇ ਦੇ ਵਿੱਚ ਆਊਗਾ ਆਓ ਸਾਹਮਣੇ ਦੇਖਦੇ ਫੇਰ ਕਬੱਡੀ ਪੈਂਦੀ ਖੇਡ ਮੈદાન ਦੇ ਵੀ ਦੇਖੀਏ ਸੋਹਣਾ ਮੈਚ ਆਓ ਛੋਟੇ ਬੱਚਿਆਂ ਦਾ ਤੇ ਵੱਡੇ ਮੈਚ ਦੀਆਂ ਟੀਮਾਂ ਵੀ ਗਰਾਊਂਡ ਦੇ ਵਿੱਚ ਪੁੱਜ ਗਈਆਂ ਬਹੁਤ ਧੰਨਵਾਦ ਰਹਿੰਦੇ ਪਲੇਅਰ ਵੀ ਆ ਜਾਣਗੇ ਲਓ ਸਾਹਮਣੇ ਦੇਖਦੇ ਇੱਧਰਲੇ ਪਾਸੇ ਲੱਗਿਆ ਹੋਇਆ ਜੋਰ ਤੇ ਪੁਆਇੰਟ ਧਾਵੇ ਦੇਖਾ ਤੇ ਵਿੱਚ ਜੁੜਦਾ ਹੋਇਆ ਹੈ ਥੋੜਾ ਵੀ ਅਰੋੜਾ ਸਾਊਂਡ ਮੱਲਾ ਵਾਲਾ ਮੇਰੇ ਵੀ ਬਹੁਤ ਧੰਨਵਾਦ ਹੈ ਪੱਖੇ ਜਿਹੜੇ ਤੇ ਆਪਾਂ ਨੂੰ ਪਤਾ কুলਰ ਜਿਹੜੇ ਬੁੱਕ ਕਰਾਉਣੇ ਹੁੰਦੇ ਤੇ ਬਹੁਤ ਧੰਨਵਾਦ ਕਰਦੇ ਆ ਅਰੋੜਾ ਸਾਡਾ ਵੀਰ ਬਹੁਤ ਧੰਨਵਾਦ ਹੈ ਸਾਊਂਡ ਸਰਵਿਸ ਅਰੋੜਾ ਮੱਲਾ ਵਾਲਾ ਧੰਨਵਾਦ ਕਰਦੇ ਆ ਵੀਰ ਦਾ ਬੜਾ ਵਧੀਆ ਜਿਹੜਾ ਖੇਡ ਮੇਲੇ ਦੇ ਵਿੱਚ ਅਕਸਰ ਹੀ ਵੇਖਦੇ ਇਸ ਵਾਰਾਂ ਹੁੰਦੀ ਹੈ ਇਸ ਇਲਾਕੇ ਅਵਾਦੇ ਪੁਆਇੰਟ 19 ਗੱਟਾ ਬਾਸ਼ਾ 30 ਗੱਟੇ ਬਾਸ਼ੇ ਦੀ ਟੀਮ ਜਿੱਤ ਗਈ ਤਾੜੀ ਮਾਰਦੀ ਹੈ ਪਾਕਵਰੇ ਬਹੁਤ ਧੰਨਵਾਦ ਹੈ